Nukkria da Shokeen channel ਵੇਖ ਰਹੇ ਸਾਰੇ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਰ ਜੀ, ਅੱਜ ਆਪਾਂ ਗੱਲ ਕਰਨ ਲੱਗੇ ਆ ਇੱਕ ਬਹੁਤ ਹੀ ਵੱਡੀ ਤੇ ਖਾਸ ਜਾਣਕਾਰੀ ਬਾਰੇ, ਕਿਉਂਕਿ ਕਈ ਵੀਰ ਜਦੋਂ ਘੋੜੀਆਂ ਮੇਟ ਕਰਵਾਉਣ ਖੜਦੇ ਆ ਨਾ ਕਿਸੇ ਘੋੜੇ ਵਾਲੇ ਦੇ ਘਰੇ, ਤੇ ਉਹ ਕਹਿੰਦੇ ਆ ਕਿ ਸਾਡੀ ਘੋੜੀ ਨੂੰ ਘੋੜੇ ਵਾਲਿਆਂ ਨੇ ਪੱਠੇ ਨਹੀਂ ਪਾਏ। ਪਰ ਇਦਾਂ ਨਹੀਂ ਹੁੰਦਾ, ਕਿਉਂਕਿ ਜਦੋਂ ਮੰਨ ਲਓ ਵੀ ਤੁਹਾਡੀ ਘੋੜੀ ਹੀਟ ਦੇ ਵਿੱਚ ਆਉਂਦੀ ਆ, ਆਪਦੇ ਸਮੇਂ ਦੇ ਵਿੱਚ ਆਉਂਦੀ ਆ, ਵੈਸੇ ਵੀ ਪੱਠੇ ਘੱਟ ਕਰ ਦਿੰਦੀ ਆ, ਉਹ ਘੱਟ ਪੱਠੇ ਖਾਂਦੀ। ਤੇ ਕਈ ਘੋੜੀਆਂ ਇਦਾਂ ਦੀਆਂ ਹੁੰਦੀਆਂ ਕਿ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਪੱਠੇ ਵੀ ਖਾਂਦੀਆਂ। ਪਰ ਜਦੋਂ ਮੰਨ ਲਓ ਕਿ ਆਪਾਂ ਨਵੇਂ ਘਰੇ ਜਾਨਵਰ ਨੂੰ ਭੇਜਣਾ ਆ, ਘੋੜੀ ਨਵੇਂ ਘਰੇ ਜਾਊਗੀ, ਤੇ ਮੰਨ ਲਓ ਆਪਾਂ ਹੀ ਵੀਰ ਜੀ ਕਿਸੇ ਰਿਸ਼ਤੇਦਾਰ ਵੱਲੇ ਜਾਈਏ ਤੇ ਆਪਣਾ ਜੀ ਥੋੜ੍ਹੀ ਲੱਗ ਜਾਂਦਾ, ਆਪਣਾ ਘਰ ਤੇ ਆਪਣਾ ਹੀ ਹੁੰਦਾ, ਉਹਦਾ ਵੀ ਜੀ ਨਹੀਂ ਲੱਗਦਾ ਉੱਧਰ, ਤੇ ਪੱਠੇ ਕੀ ਖਾਵੇ ਵਿਚਾਰੀ, ਕਿਉਂਕਿ ਦਿਲ ਤੇ ਉਹਦਾ ਲੱਗਦਾ ਨਹੀਂ ਉੱਧਰ, ਤੇ ਉਹ ਪੱਠੇ ਨਹੀਂ ਖਾਂਦੀ ਤੇ ਥੋੜ੍ਹੀ ਲਿੱਸੀ ਹੋ ਜਾਂਦੀ। ਜਿੱਦਾਂ ਮੰਨ ਲਓ ਕਿ ਆਪਾਂ ਨੂੰ ਐਂ ਲੱਗਦਾ, ਨਾਲੇ ਆਪਣੇ ਤੋਂ ਵੀ ਇੱਕ ਦੋ ਦਿਨ, ਚਾਰ ਦਿਨ, ਜਿੰਨੇ ਦਿਨ ਵੀ ਮੰਨ ਲਓ ਘਰ ਤੋਂ ਪਰੇ ਰਹੀ, ਤੇ ਫਿਰ ਉਹਨੂੰ ਇਹ ਲੱਗਦਾ ਹੁੰਦਾ ਕਿ ਯਾਰ ਮੈਂ ਕਿੱਥੇ ਆ ਗਈ ਹਾਂ, ਤੇ ਪੱਠੇ ਮਤਲਬ ਨਹੀਂ ਖਾਂਦੀ ਉਹ। ਤੇ ਘੋੜੇ ਵਾਲਿਆਂ ਨੂੰ ਆਪਾਂ ਉਲਾਂਭਾ ਦੇ ਦਿੰਦੇ ਹਾਂ, ਕੋਈ ਵੀ ਸਾਹਨ ਵਾਲਾ ਹੋਵੇ ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਯਾਰ ਤੂੰ ਸਾਡੀ ਘੋੜੀ ਨੂੰ ਪੱਠੇ ਨਹੀਂ ਪਾਏ, ਪਾਣੀ ਨਹੀਂ ਡਾਹਿਆ। ਹਾਂ, ਇਹ ਗੱਲ ਜ਼ਰੂਰ ਆ ਕਿ ਸਾਰੇ ਬੰਦੇ ਇੱਕ ਜਿਹੇ ਨਹੀਂ ਹੁੰਦੇ। ਕਈ ਬੰਦੇ ਤਾਂ ਬਹੁਤ ਸੇਵਾ ਕਰਦੇ ਆ ਘੋੜੀ ਦੀ, ਜਿੱਦਾਂ ਮੰਨ ਲਓ ਜੋ ਆਪਦੇ ਜਾਨਵਰਾਂ ਨੂੰ ਪਾਉਂਦੇ ਆ ਉਹੀ ਪਾਉਣਗੇ। ਹੁਣ ਕਈ ਘੋੜੀਆਂ ਜਿਹੜੀਆਂ ਉਹ ਪੱਠਿਆਂ ਤੇ ਗਿੱਝੀਆਂ ਹੁੰਦੀਆਂ, ਪੱਠੇ ਖਾਂਦੀਆਂ, ਘਾਹ ਖਾਂਦੀਆਂ, ਵੱਖੋ ਵੱਖ ਜਿੱਦਾਂ ਜਿੱਦਾਂ ਕਿਸੇ ਦਾ ਸਰਕਲ ਆ, ਉਹਨੇ ਆਪਦੇ ਆਪਦੇ ਹਿਸਾਬ ਨਾਲ ਜਾਨਵਰਾਂ ਨੂੰ ਗੇਜੇ ਲਾਇਆ ਹੁੰਦਾ ਵੀ ਤੂੰ ਅੱਜ ਆਹ ਹੀ ਖਾਣਾ। ਤੇ ਦੂਜੇ ਘਰੇ ਜਾ ਕੇ ਮੰਨ ਲਓ ਕਿ ਉਹਨੂੰ ਤੂੜੀ ਚੋਕਰ ਮਿਲੂਗਾ, ਉਹਨੇ ਤੂੜੀ ਚੋਕਰ ਨੂੰ ਨਹੀਂ ਝਾਕਣਾ, ਕਿਉਂਕਿ ਉਹ ਤੇ ਹਰੇ ਪੱਠੇ ਖਾਣ ਗਿੱਝੀ ਆ, ਤੇ ਕਿੱਥੋਂ ਖਾਊਗੀ ਤੂੜੀ ਚੋਕਰ ਉਹ। ਤੇ ਦੂਜੀ ਗੱਲ, ਕਈ ਵੀਰ ਮੂੰਗਫਲੀ ਦਾ ਨੀਰਾ ਪਾਉਂਦੇ ਆ ਤੇ ਕਈ ਵੀਰ ਪਾਉਂਦੇ ਪੱਠੇ। ਤੇ ਹੁਣ ਐਡੀ ਛੇਤੀ ਜਾ ਕੇ ਵੀਰ ਜੀ ਲੱਕੜਾਂ ਚੱਬਣ ਨੂੰ ਕਿਹਦਾ ਦਿਲ ਕਰਦਾ? ਉਹ ਨੀਰਾ ਇੱਕ ਹਿਸਾਬ ਦੀਆਂ ਉਹ ਲੱਕੜਾਂ ਹੀ ਆ, ਤੇ ਲੱਕੜਾਂ ਖਾਣ ਨੂੰ ਥੋੜ੍ਹੀ ਘੋੜੇ ਘੋੜੀ ਦਾ ਜੀ ਕਰੂਗਾ।
ਉਹ ਹੁਣ ਕੂਲਾ ਕੂਲਾ ਪੱਠਾ ਖਾਣ ਗਿੱਝੀ ਹੋਵੇ ਤੇ ਜੇ ਆਪਾਂ ਮੰਨ ਲਓ ਆਪਾਂ ਹੀ ਆ, ਜੇ ਸਾਨੂੰ ਹੀ ਕੋਈ ਕਹਿ ਦੇ ਕਿ ਯਾਰ ਤੂੰ ਤੂੰ ਪਰੌਂਠੀਆਂ ਖਾਂਦਾ ਰੋਜ਼ ਤੇ ਅੱਜ ਤੂੰ ਸੁੱਕੀਆਂ ਖਾ ਲਾ, ਉਹ ਸੁੱਕੀਆਂ ਖਾਣ ਨੂੰ ਬਹੁਤ ਦਿਲ ਘੱਟ ਕਰਦਾ। ਹਾਂ, ਭੁੱਖ ਜ਼ਿਆਦਾ ਲੱਗੀ ਹੋਵੇ ਫਿਰ ਮਾਰੀ ਦਿਆਂ ਨੂੰ ਇੱਕ ਦੋ ਫੁਲਕੇ ਖਾਣੇ ਹੀ ਪੈਂਦੇ ਆ। ਤੇ ਬਾਕੀ ਵੀਰ ਜੀ ਰਹੀ ਗੱਲ, ਕੋਈ ਵੀ ਜਾਨਵਰ ਘੋੜੇ ਵਾਲਾ ਬੰਦਾ ਇਹ ਨਹੀਂ ਸੋਚੂਗਾ ਕਿ ਯਾਰ ਮੈਂ ਇਸ ਜਾਨਵਰ ਨੂੰ ਪੱਠੇ ਨਾ ਪਾਵਾਂ, ਇਹਨੂੰ ਮੈਂ ਬੇਗਾਨਾ ਸਮਝਾਂ, ਇੱਦਾਂ ਦੀ ਕੋਈ ਚੱਕਰ ਨਹੀਂ ਹੁੰਦਾ। ਤੇ ਨਾ ਹੀ ਕੋਈ ਜਾਨਵਰ ਵਾਲਾ, ਘੋੜੇ ਵਾਲਾ ਵੀਰ, ਤਗੜੇ ਸਾਹਨ ਵਾਲਾ ਵੀਰ ਇਹ ਗੱਲ ਨਹੀਂ ਕਹਿੰਦਾ ਕਿ ਮੈਂ ਕਿਸੇ ਦਾ ਦੇਣਦਾਰ ਬਣਾ, ਕਿਉਂਕਿ ਮੰਨ ਲਓ ਜੇ ਉਹ ਘੋੜੀ ਨੂੰ ਕੁਛ ਪਾਊਗਾ ਨਹੀਂ ਤਾਂ ਦੂਜੀ ਵਾਰੀ ਉਹ ਤੋਂ ਘੋੜੀ ਥੋੜ੍ਹੀ ਜਾਣੀ ਹੈ। ਫਿਰ ਉਹ ਕਿਹਦੀਆਂ ਘੋੜੀਆਂ ਮੇਟ ਕਰਾਊਗਾ, ਦੱਸੋ ਮੈਨੂੰ। ਵੀਰ ਜੀ ਉਹਨਾਂ ਜੇ ਸਾਹਨ ਰੱਖਿਆ ਆ ਤੇ ਘੋੜੀਆਂ ਵਾਸਤੇ ਰੱਖਿਆ, ਘੋੜੀਆਂ ਦੇ ਸਿਰ ਤੋਂ ਉਹਨਾਂ ਦੀ ਰੋਟੀ ਚੱਲਦੀ ਹੈ ਹਿਸਾਬ ਨਾਲ। ਤੇ ਜੇ ਆਪਾਂ ਗੱਲ ਕਰਦੇ ਹਾਂ ਕਿ ਉਹ ਸਾਂਭਦੇ ਨਹੀਂ ਆ, ਤਾਂ ਵੀਰ ਜੀ ਘੋੜੇ ਵਾਲਿਆਂ ਜਿੰਨਾ ਕੋਈ ਵੀ ਜਾਨਵਰ ਨਹੀਂ ਸਾਂਭ ਸਕਦਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹਨੂੰ ਕਿੰਨੀ ਡਾਈਟ ਦੇਣੀ ਹੈ, ਕੀ ਦੇਣਾ ਇਹਨੂੰ, ਕਿਸ ਵੇਲੇ ਇਹਨੂੰ ਕੀ ਚਾਹੀਦਾ। ਹਾਂ, ਥੋੜ੍ਹਾ ਅੱਗਾ ਪਿੱਛਾ ਹੋ ਜੇ ਉਹ ਮੈਂ ਕਹਿ ਨਹੀਂ ਸਕਦਾ, ਕਿਉਂਕਿ ਯਾਰ ਘਰਾਂ ਦੇ ਵਿੱਚ ਸੌ ਕੰਮ ਹੁੰਦੇ ਬੰਦੇ ਨੂੰ, ਇਕੱਲਾ ਉਹ ਘੋੜੀਆਂ 'ਤੇ ਹੀ ਨਹੀਂ ਹੁੰਦਾ। ਇਸ ਕਰਕੇ ਕਦੀ ਵੀ ਇਹ ਨਾ ਸੋਚਿਆ ਕਰੋ ਕਿ ਯਾਰ ਸਾਹਨ ਵਾਲਾ ਬੰਦਾ ਪੱਠੇ ਨਹੀਂ ਪਾਊਗਾ। ਕਈ ਮੇਰੇ ਵੀਰ ਨਾ ਮੈਂ ਵੇਖਦਾ ਇੱਥੇ ਸਾਡੇ ਲਾਗੇ ਸਾਹਨ ਰੱਖੇ ਆ, ਆਪ ਪੱਠੇ ਲੈ ਲੈ ਕੇ ਉਹਨਾਂ ਦੇ ਘਰੇ ਜਾ ਕੇ ਪਾਣ ਜਾਣਗੇ ਕਿ ਜਿੱਦਾਂ ਮੰਨ ਲਓ ਕਿ ਅਗਲੇ ਨੇ ਕੋਈ ਫਿਕਰ ਨਹੀਂ ਕਰਨੀ। ਕਰਨ ਨੂੰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਕਈਆਂ ਨੂੰ ਨਾ ਵਿਸ਼ਵਾਸ ਨਹੀਂ ਹੁੰਦਾ। ਜਿੱਦਾਂ ਮੰਨ ਲਓ ਗੱਲ ਇੱਕ ਵਿਸ਼ਵਾਸ 'ਤੇ ਮੁੱਕਦੀ ਹੈ, ਅਤੇ ਜਦੋਂ ਵਿਸ਼ਵਾਸ ਖਤਮ ਹੋ ਜਾਂਦਾ ਨਾ ਤੇ ਉਦੋਂ ਫਿਰ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ। ਕਦੀ ਜ਼ਿੰਦਗੀ ਦੇ ਵਿੱਚ ਕਿਸੇ ਜਾਨਵਰ ਨਾਲ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਕਿ ਜਿਹਦੇ ਨਾਲ ਆਪਾਂ ਨੂੰ ਰੱਬ ਨੂੰ ਦੱਸਣਾ ਪਵੇ ਕਿ ਅਸੀਂ ਆਹ ਕੰਮ ਕਰ ਰਹੇ ਹਾਂ, ਕਿਉਂਕਿ ਉਹਨੂੰ ਸਭ ਪਤਾ ਰੱਬ ਨੂੰ। ਇਨਸਾਨ ਵੈਸੇ ਗਲਤੀਆਂ ਦਾ ਪੁਤਲਾ ਵੀਰ, ਗਲਤੀਆਂ ਕਈ ਬੰਦਿਆਂ ਤੋਂ ਹੋ ਵੀ ਜਾਂਦੀਆਂ। ਕਈ ਬੰਦੇ ਇਹੋ ਜਿਹੇ ਹੈਗੇ ਵੀ ਆ ਕਿ ਜਿਹੜੇ ਯਾਰ ਜਾਨਵਰ ਘੱਟ ਸਾਂਭਦੇ ਆ ਕਿਸੇ ਦਾ ਜਾਨਵਰ ਸਮਝ ਕੇ, ਪਰ ਮੈਂ ਕਹਿੰਦਾ ਕਿ ਕਿਸੇ ਦਾ ਜਾਨਵਰ ਸਮਝ ਕੇ ਇੱਦਾਂ ਨਹੀਂ ਸੋਚਣਾ ਚਾਹੀਦਾ, ਕਿਉਂਕਿ ਜੇ ਆਪਾਂ ਮੰਨ ਲਓ ਜਾਨਵਰ ਦੇ ਨਾਲ ਕੋਈ ਇੱਦਾਂ ਦੀ ਗੱਲਬਾਤ ਕਰਦੇ ਆ ਨਾ, ਤੇ ਉਹ ਫਿਰ ਭੁਗਤਣੀ ਆਪਾਂ ਨੂੰ ਪੈਂਦੀ ਆ। ਜਾਨਵਰ ਤਾਂ ਬੇਜ਼ਬਾਨ ਆ, ਉਹਨੂੰ ਕੀ ਸਮਝ ਲੱਗਣੀ ਆ।
ਬਾਕੀ ਅੱਜ ਵੀਰ ਜੀ ਥੋੜੀ ਥੋੜੀ ਵੀਡੀਓ ਹਿੱਲਣ ਇਸ ਕਰਕੇ ਡਈ ਆ ਕਿਉਂਕਿ ਮੌਸਮ ਬੜਾ ਖਰਾਬ ਸੀ ਤੇ ਬਾਹਰ ਨਾ ਹਨੇਰੀ ਚੱਲਦੀ ਪਈ, ਉਹ ਦੇਖੋ ਕਿੰਨੀ ਤੇਜ਼ ਰੁੱਖ ਪੱਤੇ ਹਿਲਦੇ ਪਏ ਆ। ਤੇ ਇਸ ਕਰਕੇ ਅੱਜ ਆਪਣੀ ਥੋੜੀ ਜੀ ਵੀਡੀਓ ਜਿਹੜੀ ਨਾ ਉਹ ਹਿਲਦੀ ਹਿਲਦੀ ਬਣੀ ਆ। ਬਾਕੀ ਜੇ ਵੀਰ ਜੀ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਦੰਦੀ ਵੱਢ ਦੇਣ ਲੱਗੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਵੀਰ। ਇਹ ਬਹੁਤ ਤੇਜ਼ ਕਰਦੀ ਆਪਣਾ। ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।